ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Taj Collection ਤੇ। ਅੱਜ ਫਿਰ ਤੋਂ ਬਹੁਤ ਸੋਹਣੀ ਕਲੈਕਸ਼ਨ ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਕੁਝ ਸਲੀਕ ਡਿਜ਼ਾਈਨ ਦਿਖਾਵਾਂਗੇ ਜੀ antique jewellery ਦੇ ਵਿੱਚ, ਕੁਝ ਡਿਜ਼ਾਈਨ ਰਹਿਣਗੇ ਜੀ ਹੈਵੀ ਦੇ ਵਿੱਚ। rings ਦੀ ਕਲੈਕਸ਼ਨ ਵੀ ਰਹੇਗੀ ਜੀ, ਬਹੁਤ ਸੋਹਣੀ ਕਲੈਕਸ਼ਨ ਹੈ। ਬੁਕਿੰਗ ਨੰਬਰ ਹੈ ਜੀ ਸੱਤ ਤਿੰਨ ਚਾਰ ਸੱਤ ਪੰਜ ਛੇ ਛੇ ਅੱਠ ਅੱਠ ਚਾਰ। ਇਸ ਨੰਬਰ ਤੇ ਤੁਹਾਨੂੰ ਜਿਹੜਾ ਵੀ ਡਿਜ਼ਾਈਨ ਪਸੰਦ ਆਏਗਾ, ਤੁਸੀਂ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਾ ਸਕਦੇ ਹੋ। ਸ਼ੁਰੂ ਕਰਦੇ ਹਾਂ ਜੀ। ਫਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਮੈਂ ਵੇਅਰ ਵੀ ਕੀਤਾ ਹੋਇਆ, ਬਹੁਤ ਹੀ ਸੋਹਣੀ ਲੁੱਕ ਦਾ ਪੀਸ ਹੈ ਜੀ ਇਹ ਵਾਲਾ। ਸਿੰਪਲ ਔਰ ਸਲੀਕ ਡਿਜ਼ਾਈਨ ਰਹੇਗਾ। earrings ਵੀ ਤੁਸੀਂ ਦੇਖ ਸਕਦੇ ਹੋ ਜੀ, ਮੀਡੀਅਮ ਸਾਈਜ਼ ਦੇ ਵਿੱਚ earrings ਰਹਿਣਗੇ। ਕਲੋਜ਼ ਕੈਮਰੇ ਤੋਂ ਤੁਸੀਂ ਕੁਆਲਿਟੀ ਔਰ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ। ਪੀਸ ਬਹੁਤ ਹੀ ਸ਼ਾਨਦਾਰ ਹੈ ਜੀ ਇਹ ਵਾਲਾ। ਦੇਖੋ ਜੀ, ਪੀਸ ਦੀ ਖੂਬਸੂਰਤੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਪੀਸ ਹੈ ਜੀ ਇਹ ਵਾਲਾ। ਨਾਲ ਰਹਿਣਗੇ ਜੀ ਮੀਡੀਅਮ ਸਾਈਜ਼ ਦੇ ਵਿੱਚ earrings. earrings ਦਾ ਡਿਜ਼ਾਈਨ ਵੀ ਦੇਖ ਸਕਦੇ ਹੋ, ਬਹੁਤ ਸੋਹਣਾ ਆ। ਫਰਸਟ ਡਿਜ਼ਾਈਨ ਰਹੇਗਾ ਜੀ ਇਹ ਵਾਲਾ। ਇਹਦੇ ਵਿੱਚ ਤੁਹਾਨੂੰ ਤਿੰਨ ਤੋਂ ਚਾਰ ਡਿਜ਼ਾਈਨ ਮਿਲ ਜਾਣਗੇ ਜੀ। ਪ੍ਰਾਈਸ ਰਹੇਗਾ ਓਨਲੀ ਛੇ ਸੌ ਪੰਜਾਹ, ਛੇ ਸੌ ਪੰਜਾਹ ਦੇ ਵਿੱਚ ਤੁਸੀਂ ਇਸ ਆਰਟੀਕਲ ਦੀ ਬੁਕਿੰਗ ਕਰਾ ਸਕਦੇ ਹੋ। ਫਰਸਟ ਡਿਜ਼ਾਈਨ ਰਹੇਗਾ ਜੀ ਇਹ ਵਾਲਾ। ਇਹ ਰਹੇਗਾ ਜੀ ਨੈਕਸਟ ਡਿਜ਼ਾਈਨ। ਨੈਕਸਟ ਡਿਜ਼ਾਈਨ ਵੀ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਇਹਦੀ ਵੀ ਕੁਆਲਿਟੀ ਦੇਖ ਸਕਦੇ ਹੋ, ਪੀਸ ਇਹ ਵੀ ਬਹੁਤ ਸੋਹਣਾ ਆ। ਇਹ ਵਾਲੇ ਰਹਿਣਗੇ ਜੀ ਇਹਦੇ ਨਾਲ earrings, ਇਹ ਵੀ ਸ਼ੇਪ ਬਹੁਤ ਸੋਹਣੀ ਹੈ ਜੀ। ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ, ਇਹਦਾ ਵੀ ਪ੍ਰਾਈਸ ਰਹੇਗਾ ਜੀ ਓਨਲੀ ਛੇ ਸੌ ਪੰਜਾਹ, ਛੇ ਸੌ ਪੰਜਾਹ ਦੇ ਵੀ ਤੁਸੀਂ ਇਹਦੀ ਵੀ ਬੁਕਿੰਗ ਕਰਾ ਸਕਦੇ ਹੋ। ਦੋਨੋਂ ਹੀ ਪੀਸ ਬਹੁਤ ਸੋਹਣੇ ਨੇ ਜੀ ਇਹ ਵਾਲੇ। ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ। ਇਹ ਰਹੇਗਾ ਜੀ ਥਰਡ ਡਿਜ਼ਾਈਨ। ਥਰਡ ਡਿਜ਼ਾਈਨ ਵੀ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਆ। ਇਹਦੀ ਵੀ ਡਿਜ਼ਾਈਨਿੰਗ ਔਰ ਕੁਆਲਿਟੀ ਦੇਖ ਸਕਦੇ ਹੋ ਜੀ, ਪੀਸ ਇਹ ਵੀ ਬਹੁਤ ਸੋਹਣਾ ਆ। ਇਹ ਰਹਿਣਗੇ ਜੀ ਇਹਦੇ ਨਾਲ earrings. ਇਹਦਾ ਵੀ ਪ੍ਰਾਈਸ ਰਹੇਗਾ ਜੀ ਓਨਲੀ ਛੇ ਸੌ ਪੰਜਾਹ। ਇਹ ਰਹੇਗਾ ਜੀ ਲਾਸਟ ਡਿਜ਼ਾਈਨ। ਲਾਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਮਲਟੀ ਕਲਰ ਦੇ ਵਿੱਚ ਇਹ ਵਾਲਾ ਪੀਸ ਆਏਗਾ। ਬਹੁਤ ਹੀ ਸੋਹਣਾ ਪੀਸ ਹੈ ਜੀ ਇਹ ਵਾਲਾ। ਕੁਆਲਿਟੀ ਚੈੱਕ ਕਰ ਸਕਦੇ ਹੋ ਪੀਸ ਦੀ, ਬਹੁਤ ਸੋਹਣੀ ਹੈ। ਇੱਦਾਂ ਰਹੇਗੀ ਜੀ ਇਹਦੀ ਵੇਅਰਿੰਗ ਲੁੱਕ। ਪੀਸ ਬਹੁਤ ਹੀ ਸ਼ਾਨਦਾਰ ਹੈ ਜੀ ਇਹ ਵਾਲਾ। ਇਹਦੇ ਨਾਲ ਵੀ ਮੀਡੀਅਮ ਸਾਈਜ਼ ਦੇ ਵਿੱਚ earrings ਰਹਿਣਗੇ। ਇਹਦੇ earrings ਦਾ ਡਿਜ਼ਾਈਨ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਆ। ਇਹ ਰਹੇਗਾ ਜੀ ਲਾਸਟ ਫੋਰਥ ਡਿਜ਼ਾਈਨ, ਇਹਦਾ ਵੀ ਪ੍ਰਾਈਸ ਰਹੇਗਾ ਜੀ ਓਨਲੀ ਛੇ ਸੌ ਪੰਜਾਹ, ਛੇ ਸੌ ਪੰਜਾਹ ਦੇ ਵਿੱਚ ਤੁਸੀਂ ਇਹਦੀ ਵੀ ਬੁਕਿੰਗ ਕਰਾ ਸਕਦੇ ਹੋ। ਸਾਰੇ ਹੀ ਡਿਜ਼ਾਈਨ ਇੱਕ ਤੋਂ ਇੱਕ ਵੱਧ ਸੋਹਣੇ ਨੇ ਜੀ, ਤੁਸੀਂ ਦੇਖ ਸਕਦੇ ਹੋ। ਪ੍ਰਾਈਸ ਸਾਰਿਆਂ ਦਾ ਸੇਮ ਰਹੇਗਾ ਜੀ, ਕੁਆਲਿਟੀ ਸੇਮ ਰਹੇਗੀ ਜੀ। ਪ੍ਰਾਈਸ ਰਹੇਗਾ ਜੀ ਓਨਲੀ ਛੇ ਸੌ ਪੰਜਾਹ ਦੇ ਵਿੱਚ ਤੁਸੀਂ ਕਿਸੇ ਵੀ ਡਿਜ਼ਾਈਨ ਦੀ ਬੁਕਿੰਗ ਕਰਾ ਸਕਦੇ ਹੋ ਜੀ। ਨੈਕਸਟ ਡਿਜ਼ਾਈਨ ਦੇਖੋ ਜੀ antique ਪਾਲਿਸ਼ ਦੇ ਵਿੱਚ। ਇਹ ਵੀ ਪੀਸ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਪਾਲਿਸ਼ ਬਿਲਕੁਲ ਰੀਅਲ ਗੋਲਡ ਵਾਲੀ ਹੈ ਜੀ, ਤੁਸੀਂ ਦੇਖ ਸਕਦੇ ਹੋ, ਡਿਜ਼ਾਈਨ ਬਹੁਤ ਹੀ ਸੋਹਣਾ ਆ। ਇਹ ਰਹੇਗਾ ਜੀ necklace. ਪੀਸ ਦੀ ਵੇਅਰਿੰਗ ਲੁੱਕ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਪੀਸ ਹੈ। ਨਾਲ ਰਹਿਣਗੇ ਜੀ ਮੀਡੀਅਮ ਸਾਈਜ਼ ਦੇ ਵਿੱਚ earrings. ਪ੍ਰੀਮੀਅਮ ਕੁਆਲਿਟੀ ਦੇ ਵਿੱਚ ਡਿਜ਼ਾਈਨਰ ਪੀਸ ਰਹੇਗਾ ਜੀ। earrings ਦਾ ਡਿਜ਼ਾਈਨ ਵੀ ਔਰ ਕੁਆਲਿਟੀ ਵੀ ਤੁਸੀਂ ਦੇਖ ਸਕਦੇ ਹੋ ਜੀ, ਪਾਲਿਸ਼ ਬਹੁਤ ਹੀ ਸੋਹਣੀ ਹੈ ਜੀ ਇਹਨਾਂ ਡਿਜ਼ਾਈਨਸ ਦੀ। ਇਹ ਰਹੇਗੀ ਜੀ earrings ਦੀ ਵੇਅਰਿੰਗ ਲੁੱਕ। ਪ੍ਰਾਈਸ ਰਹੇਗਾ ਜੀ ਓਨਲੀ ਨੌਂ ਸੌ, ਨੌਂ ਸੌ ਰੁਪਏ ਦੇ ਵਿੱਚ ਤੁਸੀਂ ਇਸ ਸੈੱਟ ਦੀ ਬੁਕਿੰਗ ਕਰਾ ਸਕਦੇ ਹੋ ਜੀ। ਪੀਸ ਬਹੁਤ ਹੀ ਸੋਹਣਾ ਆ।
ਨੈਕਸਟ ਡਿਜ਼ਾਈਨ ਵੀ ਦੇਖ ਸਕਦੇ ਹੋ ਜੀ antique ਪਾਲਿਸ਼ ਦੇ ਵਿੱਚ। ਇਹ ਵੀ ਡਿਜ਼ਾਈਨ ਤੁਸੀਂ ਕਲੋਜ਼ ਕੈਮਰੇ ਤੋਂ ਦੇਖ ਸਕਦੇ ਹੋ ਜੀ। ਇਹ ਵੀ ਬਹੁਤ ਹੀ ਸੋਹਣਾ ਪੀਸ ਹੈ ਜੀ। ਕੁਆਲਿਟੀ ਔਰ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ ਜੀ। ਪਾਲਿਸ਼ ਬਹੁਤ ਹੀ ਸੋਹਣੀ ਹੈ, ਬਿਲਕੁਲ ਰੀਅਲ ਗੋਲਡ ਵਾਲੀ ਪਾਲਿਸ਼ ਰਹੇਗੀ ਜੀ ਇਹ ਵਾਲੀ। ਇਹ ਰਹੇਗੀ ਜੀ ਪੀਸ ਦੀ ਵੇਅਰਿੰਗ ਲੁੱਕ, ਇਹਦੀ ਵੀ ਦੇਖ ਸਕਦੇ ਹੋ ਜੀ। ਇਹ ਵੀ ਬਹੁਤ ਸ਼ਾਨਦਾਰ ਪੀਸ ਹੈ। ਇਹਦੇ ਨਾਲ ਵੀ earrings ਰਹਿਣਗੇ ਜੀ। ਇਹ ਰਹਿਣਗੇ ਜੀ ਇਹਦੇ ਨਾਲ earrings. earrings ਦਾ ਡਿਜ਼ਾਈਨ ਵੀ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਆ। earrings ਦੀ ਵੇਅਰਿੰਗ ਲੁੱਕ ਵੀ ਤੁਸੀਂ ਦੇਖ ਸਕਦੇ ਹੋ ਜੀ। ਬਹੁਤ ਹੀ ਸੋਹਣਾ ਪੀਸ ਹੈ ਜੀ ਇਹ ਵਾਲਾ। ਡਿਜ਼ਾਈਨ ਬਹੁਤ ਹੀ ਸੋਹਣਾ ਆ, ਪਾਲਿਸ਼ ਬਹੁਤ ਸੋਹਣੀ ਹੈ। ਇਹਦਾ ਵੀ ਪ੍ਰਾਈਸ ਰਹੇਗਾ ਜੀ ਓਨਲੀ ਨੌਂ ਸੌ, ਨੌਂ ਸੌ ਰੁਪਏ ਦੇ ਵਿੱਚ ਤੁਸੀਂ ਇਸ ਸੈੱਟ ਦੀ ਬੁਕਿੰਗ ਵੀ ਕਰਾ ਸਕਦੇ ਹੋ। ਨੈਕਸਟ ਦਿਖਾ ਰਹੀ ਹਾਂ ਜੀ ਕੁਝ ਹਸਲੀ ਦੇ ਵਿੱਚ ਨਿਊ ਡਿਜ਼ਾਈਨ, ਪ੍ਰੀਮੀਅਮ ਕੁਆਲਿਟੀ ਵਾਲੇ ਡਿਜ਼ਾਈਨਰ ਪੀਸ ਰਹਿਣਗੇ ਜੀ ਇਹ ਵਾਲੇ। ਪਾਲਿਸ਼, ਡਿਜ਼ਾਈਨਿੰਗ ਔਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਜੀ। ਪੀਸ ਬਹੁਤ ਹੀ ਸ਼ਾਨਦਾਰ ਹੈ। ਕੋਈ ਜਜਮੈਂਟ ਨਹੀਂ ਹੈ ਇਹਨਾਂ ਪੀਸਿਸ ਦੀ ਕਿ ਆਰਟੀਫੀਸ਼ੀਅਲ ਪੀਸ ਨੇ। ਹਸਲੀ ਦੇ ਵਿੱਚ ਇਹ ਵਾਲਾ ਡਿਜ਼ਾਈਨ ਆਏਗਾ ਜੀ। ਕੁਆਲਿਟੀ, ਡਿਜ਼ਾਈਨਿੰਗ ਔਰ ਪਾਲਿਸ਼ ਤੁਸੀਂ ਦੇਖ ਸਕਦੇ ਹੋ। ਪਾਲਿਸ਼ ਬਹੁਤ ਸੋਹਣੀ ਹੈ ਜੀ। ਲੁੱਕ ਲਾਈਕ ਬਿਲਕੁਲ ਰੀਅਲ ਗੋਲਡ ਵਾਲਾ ਡਿਜ਼ਾਈਨ ਰਹੇਗਾ ਜੀ ਇਹ ਵਾਲਾ। ਵੇਅਰਿੰਗ ਲੁੱਕ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸ਼ਾਨਦਾਰ ਪੀਸ ਹੈ। ਦੇਖੋ ਜੀ, ਇਹ ਰਹੇਗੀ ਜੀ ਇਹਦੀ ਵੇਅਰਿੰਗ ਲੁੱਕ। ਤੁਸੀਂ ਨਾਲ ਡੋਰੀ ਵੀ ਲਗਵਾ ਸਕਦੇ ਹੋ ਜਾਂ ਚੇਨ ਵੀ ਲਗਵਾ ਸਕਦੇ ਹੋ gold look ਦੇ ਵਿੱਚ। ਦੇਖੋ ਜੀ, ਇੱਦਾਂ ਆਏਗੀ ਜੀ ਇਹਦੀ ਵੇਅਰਿੰਗ ਲੁੱਕ। ਪੀਸ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ ਇਹ ਵਾਲਾ। ਇਹ ਰਹਿਣਗੇ ਜੀ ਇਹਦੇ ਨਾਲ earrings. earrings ਦਾ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ ਜੀ। ਫਲਾਵਰ ਪੈਟਰਨ ਦੇ ਵਿੱਚ earrings ਰਹਿਣਗੇ। ਦੇਖੋ ਜੀ, ਪੀਸ ਬਹੁਤ ਹੀ ਸੋਹਣਾ ਆ। ਇਹ ਰਹੇਗੀ ਜੀ ਕੰਪਲੀਟ ਲੁੱਕ ਸੈੱਟ ਦੀ। ਪ੍ਰਾਈਸ ਰਹੇਗਾ ਜੀ ਓਨਲੀ ਚੌਦਾਂ ਸੌ, ਚੌਦਾਂ ਸੌ ਦੇ ਵਿੱਚ ਤੁਸੀਂ ਇਸ ਪੀਸ ਦੀ ਬੁਕਿੰਗ ਕਰਾ ਸਕਦੇ ਹੋ। ਇਹਦੇ 'ਚ ਵੀ ਤੁਹਾਨੂੰ ਦੋ ਡਿਜ਼ਾਈਨ ਮਿਲ ਜਾਣਗੇ ਜੀ। ਫਸਟ ਡਿਜ਼ਾਈਨ ਰਹੇਗਾ ਜੀ ਇਹ ਵਾਲਾ। ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ ਇਸ ਪੀਸ ਦੇ ਵਿੱਚ। ਦੇਖੋ ਜੀ, ਇਹ ਵੀ ਡਿਜ਼ਾਈਨ ਬਹੁਤ ਹੀ ਪਿਆਰਾ ਆ। ਇਹਦੀ ਵੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਜੀ। ਪੀਸ ਇਹ ਵੀ ਬਹੁਤ ਹੀ ਸ਼ਾਨਦਾਰ ਹੈ। ਪਾਲਿਸ਼ ਤੁਸੀਂ ਦੇਖ ਸਕਦੇ ਹੋ ਜੀ, ਪ੍ਰੀਮੀਅਮ ਪਾਲਿਸ਼ ਰਹੇਗੀ। ਇੱਦਾਂ ਆਏਗੀ ਜੀ ਇਹਦੀ ਵੀ ਲੁੱਕ। ਦੋਨੋਂ ਹੀ ਪੀਸ ਬਹੁਤ ਸੋਹਣੇ ਨੇ। ਇਹ ਰਹਿਣਗੇ ਜੀ ਇਹਦੇ earrings. ਇਹਦੇ ਵੀ earrings ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਇੱਦਾਂ ਰਹੇਗੀ ਜੀ earrings ਦੀ ਵੇਅਰਿੰਗ ਲੁੱਕ। ਦੋਨੋਂ ਹੀ ਪੀਸ ਬਹੁਤ ਸੋਹਣੇ ਨੇ ਜੀ, ਤੁਸੀਂ ਕੋਈ ਵੀ ਲੈ ਸਕਦੇ ਹੋ। ਪ੍ਰਾਈਸ ਰਹੇਗਾ ਜੀ ਓਨਲੀ ਚੌਦਾਂ ਸੌ। ਦੋਨੋਂ ਦਾ ਪ੍ਰਾਈਸ ਸੇਮ ਰਹੇਗਾ ਜੀ, ਕੁਆਲਿਟੀ ਸੇਮ ਰਹੇਗੀ, ਡਿਜ਼ਾਈਨ ਦਾ ਹੀ ਫਰਕ ਆਏਗਾ। ਪ੍ਰਾਈਸ ਰਹੇਗਾ ਜੀ ਓਨਲੀ ਚੌਦਾਂ ਸੌ। ਹੁਣ ਸ਼ੁਰੂ ਕਰ ਰਹੀ ਹਾਂ ਜੀ ਕੁਝ ਪ੍ਰੀਮੀਅਮ gold look ਦੇ ਵਿੱਚ rings ਦੀ ਕਲੈਕਸ਼ਨ। ਬ੍ਰੌਡ ਸਾਈਜ਼ ਦੇ ਵਿੱਚ rings ਰਹਿਣਗੀਆਂ ਔਰ ਐਡਜਸਟੇਬਲ rings ਰਹਿਣਗੀਆਂ ਜੀ, ਸਾਈਜ਼ ਦਾ ਕੋਈ ਇਸ਼ੂ ਨਹੀਂ ਹੈ। ਫਰਸਟ ਡਿਜ਼ਾਈਨ ਤੁਸੀਂ ਦੇਖੋ ਜੀ, ਬਹੁਤ ਹੀ ਪਿਆਰਾ ਆ। ਬਿਲਕੁਲ ਲੁੱਕ ਲਾਈਕ ਰੀਅਲ ਗੋਲਡ ਵਾਲਾ ਪੀਸ ਹੈ ਜੀ ਇਹ ਵਾਲਾ। ਰੂਬੀ ਸਟੋਨ ਦੇ ਵਿੱਚ ਇਹ ਵਾਲੀ ਰਿੰਗ ਰਹੇਗੀ ਜੀ। ਪਾਲਿਸ਼ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਹੈ, ਬਿਲਕੁਲ ਰੀਅਲ ਗੋਲਡ ਵਾਲਾ ਡਿਜ਼ਾਈਨ ਹੈ। ਇਹਦੇ ਵਿੱਚ ਤੁਹਾਨੂੰ ਤਿੰਨ ਤੋਂ ਚਾਰ ਡਿਜ਼ਾਈਨ ਮਿਲ ਜਾਣਗੇ ਜੀ। ਫਰਸਟ ਡਿਜ਼ਾਈਨ ਰਹੇਗਾ ਜੀ ਇਹ ਵਾਲਾ। ਪ੍ਰਾਈਸ ਰਹੇਗਾ ਜੀ ਓਨਲੀ ਚਾਰ ਸੌ, ਚਾਰ ਸੌ ਰੁਪਏ ਦੇ ਵਿੱਚ ਤੁਸੀਂ ਇਸ ਰਿੰਗ ਦੀ ਬੁਕਿੰਗ ਕਰਾ ਸਕਦੇ ਹੋ। ਫਰਸਟ ਡਿਜ਼ਾਈਨ ਹੈ ਜੀ ਇਹ ਵਾਲਾ। ਸੈਕਿੰਡ ਡਿਜ਼ਾਈਨ ਵੀ ਦੇਖ ਸਕਦੇ ਹੋ ਜੀ, ਇਹਦੇ ਵਿੱਚ ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜੀ ਇਹ ਵਾਲਾ ਵੀ। ਇਹਦੀ ਵੀ ਕੁਆਲਿਟੀ ਔਰ ਖੂਬਸੂਰਤੀ ਤੁਸੀਂ ਦੇਖ ਸਕਦੇ ਹੋ। ਪੀਸ ਬਹੁਤ ਹੀ ਸ਼ਾਨਦਾਰ ਹੈ। ਪ੍ਰਾਈਸ ਰਹੇਗਾ ਜੀ ਓਨਲੀ ਚਾਰ ਸੌ, ਚਾਰ ਸੌ ਰੁਪਏ ਦੇ ਵਿੱਚ ਤੁਸੀਂ ਇਸ ਰਿੰਗ ਦੀ ਬੁਕਿੰਗ ਵੀ ਕਰਾ ਸਕਦੇ ਹੋ।
ਇਹ ਰਹੇਗਾ ਜੀ ਥਰਡ ਡਿਜ਼ਾਈਨ, ਫਲਾਵਰ ਪੈਟਰਨ ਦੇ ਵਿੱਚ ਇਹ ਵਾਲਾ ਡਿਜ਼ਾਈਨ ਰਹੇਗਾ ਜੀ। ਇਹ ਵੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਹੈ। ਕੋਈ ਜਜਮੈਂਟ ਨਹੀਂ ਇਹਨਾਂ ਪੀਸਿਸ ਦੀ ਕਿ ਆਰਟੀਫੀਸ਼ੀਅਲ rings ਨੇ, ਕੁਆਲਿਟੀ ਬਹੁਤ ਹੀ ਫਾਈਨ ਹੈ। ਪ੍ਰਾਈਸ ਓਨਲੀ ਚਾਰ ਸੌ। ਤਿੰਨੋਂ ਹੀ ਪੀਸ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣੇ ਨੇ। ਪ੍ਰਾਈਸ ਸੇਮ ਰਹੇਗਾ ਜੀ, ਸਾਈਜ਼ ਵੀ ਸੇਮ ਰਹੇਗਾ, ਕੁਆਲਿਟੀ ਸੇਮ ਰਹੇਗੀ। ਓਨਲੀ ਚਾਰ ਸੌ ਦੇ ਵਿੱਚ ਤੁਸੀਂ ਕਿਸੇ ਵੀ ਰਿੰਗ ਦੀ ਬੁਕਿੰਗ ਕਰਾ ਸਕਦੇ ਹੋ ਜੀ। ਤਿੰਨੋਂ ਹੀ ਡਿਜ਼ਾਈਨ ਬਹੁਤ ਸੋਹਣੇ ਨੇ। ਪ੍ਰਾਈਸ ਹੈ ਜੀ ਓਨਲੀ ਚਾਰ ਸੌ। ਨੈਕਸਟ ਡਿਜ਼ਾਈਨ ਦਿਖਾ ਰਹੀ ਹਾਂ ਜੀ, ਮੀਡੀਅਮ ਸਾਈਜ਼ ਦੇ ਵਿੱਚ ਇਹ ਵਾਲੀ ਰਿੰਗ ਰਹੇਗੀ। ਜੋ ਮੈਂ ਪਹਿਲਾਂ ਦਿਖਾਈਆਂ ਨੇ ਜੀ, ਉਹ ਬ੍ਰੌਡ ਸਾਈਜ਼ ਦੇ ਵਿੱਚ ਰਿੰਗ ਨੇ। ਇਹ ਰਿੰਗ ਆਏਗੀ ਜੀ ਮੀਡੀਅਮ ਸਾਈਜ਼ ਦੇ ਵਿੱਚ, ਕੁਆਲਿਟੀ ਸੇਮ ਰਹੇਗੀ ਜੀ। ਇਹਦਾ ਵੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਇਹਦਾ ਪ੍ਰਾਈਸ ਰਹੇਗਾ ਜੀ ਓਨਲੀ ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ ਦੇ ਵਿੱਚ ਤੁਸੀਂ ਇਸ ਰਿੰਗ ਦੀ ਬੁਕਿੰਗ ਕਰਾ ਸਕਦੇ ਹੋ। ਇਹ ਵੀ ਐਡਜਸਟੇਬਲ ਰਿੰਗ ਹੈ। ਇਹਦਾ ਵੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਆ। ਨੈਕਸਟ ਦਿਖਾ ਰਹੀ ਹਾਂ ਜੀ ਦਾਖਾਂ ਵਾਲਾ ਡਿਜ਼ਾਈਨ, ਬਹੁਤ ਹੀ ਟ੍ਰੈਂਡਿੰਗ ਡਿਜ਼ਾਈਨ ਹੈ ਜੀ ਇਹ ਵਾਲਾ। ਜਾਗੋ ਦੇ ਫੰਕਸ਼ਨ ਲਈ ਵੀ ਤੁਸੀਂ ਲੈ ਸਕਦੇ ਹੋ। ਫਰਸਟ ਕਲਰ ਰਹੇਗਾ ਜੀ ਇਹਦੇ ਵਿੱਚ ਮਹਿਰੂਨ ਗ੍ਰੀਨ। earrings ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣੇ ਨੇ। ਇਹਦੇ ਵਿੱਚ ਤੁਹਾਨੂੰ ਕਾਫੀ ਕਲਰ ਮਿਲ ਜਾਣਗੇ ਜੀ। ਫਰਸਟ ਆਏਗਾ ਜੀ ਇਹ ਵਾਲਾ, ਪ੍ਰਾਈਸ ਰਹੇਗਾ ਜੀ ਓਨਲੀ ਤਿੰਨ ਸੌ, ਤਿੰਨ ਸੌ ਰੁਪਏ ਦੇ ਵਿੱਚ ਤੁਸੀਂ ਇਸ ਸੈੱਟ ਦੀ ਬੁਕਿੰਗ ਕਰਾ ਸਕਦੇ ਹੋ। necklace ਰਹੇਗਾ ਜੀ ਵਿਦ earrings. ਇਹਦੇ 'ਚ ਤੁਸੀਂ ਨੈਕਸਟ ਕਲਰ ਦੇਖ ਸਕਦੇ ਹੋ ਜੀ, ਬਲੂ ਸ਼ੇਡ ਆਏਗੀ। ਕੁਆਲਿਟੀ ਵੀ ਤੁਸੀਂ ਦੇਖ ਸਕਦੇ ਹੋ ਜੀ, ਪੀਸ ਬਹੁਤ ਹੀ ਜ਼ਿਆਦਾ ਸੋਹਣਾ ਆ। ਇਹ ਰਹੇਗਾ ਜੀ ਇਹਦੀ ਬਲੂ ਸ਼ੇਡ। ਇਹ ਰਹਿਣਗੇ ਜੀ ਇਹਦੇ earrings. ਪ੍ਰਾਈਸ ਰਹੇਗਾ ਜੀ ਓਨਲੀ ਤਿੰਨ ਸੌ, ਤਿੰਨ ਸੌ ਰੁਪਏ ਦੇ ਵਿੱਚ ਤੁਸੀਂ ਸੈੱਟ ਦੀ ਬੁਕਿੰਗ ਕਰਾ ਸਕਦੇ ਹੋ। ਸੈਕਿੰਡ ਆਏਗਾ ਜੀ ਬਲੂ ਕਲਰ। ਥਰਡ ਆਏਗੀ ਜਿਹਦੇ ਚ ਸਕਾਈ ਸ਼ੇਡ, ਇਹ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਕਲਰ ਹੈ। ਔਰ ਇਹ ਰਹਿਣਗੇ ਜੀ ਇਹਦੇ ਨਾਲ earrings. Price only ਤਿੰਨ ਸੌ। ਨੈਕਸਟ ਆਏਗਾ ਜੀ ਪੈਰਟ ਕਲਰ, ਇਹ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਆ। ਇਹ ਰਹਿਣਗੇ ਜੀ ਇਹਦੇ ਨਾਲ earrings. earrings ਦੀ ਕੁਆਲਿਟੀ ਵੀ ਤੁਸੀਂ ਕਲੋਜ਼ ਤੋਂ ਦੇਖ ਸਕਦੇ ਹੋ, ਬਹੁਤ ਸੋਹਣਾ ਪੀਸ ਹੈ। ਪ੍ਰਾਈਸ ਰਹੇਗਾ ਜੀ ਓਨਲੀ ਤਿੰਨ ਸੌ। ਕਲਰ ਇਹ ਵੀ ਬਹੁਤ ਸੋਹਣਾ ਆ। ਨੈਕਸਟ ਆਏਗਾ ਜੀ orange colour। Colour ਤੁਹਾਨੂੰ ਸਾਰੇ ਹੀ ਮਿਲ ਜਾਣਗੇ ਜੀ ਇਸ ਡਿਜ਼ਾਈਨ ਦੇ ਵਿੱਚ ਔਰ ਪ੍ਰਾਈਸ ਬਿਲਕੁਲ ਨਾਰਮਲ ਜਿਹਾ ਹੈ ਜੀ, ਓਨਲੀ ਤਿੰਨ ਸੌ ਦੇ ਵਿੱਚ ਤੁਸੀਂ ਇਸ ਸੈੱਟ ਦੀ ਬੁਕਿੰਗ ਕਰਾ ਸਕਦੇ ਹੋ। ਇਹ ਰਹੇਗੀ ਜੀ ਇਹਦੀ orange shade। Next ਆਏਗਾ ਜੀ ਬਲੈਕ ਕਲਰ। ਬਲੈਕ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਇਹ ਰਹਿਣਗੇ ਜੀ ਬਲੈਕ ਦੇ earrings. Price only ਤਿੰਨ ਸੌ। ਲਾਸਟ ਆਏਗਾ ਜੀ ਇਹਦੇ ਵਿੱਚ ਵਾਈਟ ਕਲਰ। ਵਾਈਟ ਵੀ ਦੇਖ ਸਕਦੇ ਹੋ, ਬਹੁਤ ਸੋਹਣਾ ਆ। ਇਹ ਰਹਿਣਗੇ ਜੀ ਵਾਈਟ ਦੇ ਨਾਲ earrings. ਪ੍ਰਾਈਸ ਓਨਲੀ ਤਿੰਨ ਸੌ, ਤਿੰਨ ਸੌ ਰੁਪਏ ਦੇ ਵਿੱਚ ਤੁਸੀਂ ਕਿਸੇ ਵੀ ਕਲਰ ਦੀ ਬੁਕਿੰਗ ਕਰਾ ਸਕਦੇ ਹੋ ਜੀ। ਸਾਰੇ ਹੀ ਕਲਰ ਬਹੁਤ ਸੋਹਣੇ ਨੇ। ਇਹ ਸੀ ਜੀ ਅੱਜ ਦੀ ਕਲੈਕਸ਼ਨ। ਉਮੀਦ ਕਰਦੀ ਹਾਂ ਜੀ ਤੁਹਾਨੂੰ ਡਿਜ਼ਾਈਨਸ ਪਸੰਦ ਆਏ ਹੋਣਗੇ ਜੀ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਹੈ, ਤੁਸੀਂ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਾ ਸਕਦੇ ਹੋ ਜੀ। ਬੁਕਿੰਗ ਨੰਬਰ ਹੈ ਜੀ ਸੱਤ ਤਿੰਨ ਚਾਰ ਸੱਤ ਪੰਜ ਛੇ ਛੇ ਅੱਠ ਅੱਠ ਚਾਰ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਾ ਸਕਦੇ ਹੋ। ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੋ ਵੀ ਚੈਨਲ ਤੇ ਪਹਿਲੀ ਵਾਰੀ ਆ ਰਹੇ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਜੋ ਤੁਹਾਨੂੰ ਡੇਲੀ ਵੀਡੀਓਜ਼ ਦਾ ਨੋਟੀਫਿਕੇਸ਼ਨ ਮਿਲ ਸਕੇ। ਸਤਿ ਸ਼੍ਰੀ ਅਕਾਲ ਜੀ।